ਇਸ ਭਾਰਤ ਦੇ ਵਿੱਚ ਹਰ ਕੋਈ ਆਪਣੇ ਆਪ ਨੂੰ ਸਨਾਤਨੀ ਮੰਨਦਾ, ਕਿਉਂਕਿ ਹਿੰਦੂ ਤਾਂ ਗ੍ਰੰਥਾਂ ਦੇ ਵਿੱਚ ਲਿਖਿਆ ਹੀ ਨਹੀਂ ਗਿਆ। ਹਿੰਦੂ ਇਹਨਾਂ ਨੇ ਖੁਦ ਬਣਾਇਆ, ਜੋ ਹੈ ਸਨਾਤਨੀ, ਸ਼ੁਰੂ ਤੋਂ ਚੱਲਦਾ ਹੈ। ਸਨਾਤਨੀ ਬਣਨ ਵਾਸਤੇ ਆਪਣੇ ਆਪ ਨੂੰ ਉਸ ਤਰ੍ਹਾਂ ਦਾ ਢਾਲਣਾ, ਨਾ ਕਿ ਝਾਕੀਆਂ ਕੱਢ ਕੇ ਦੇਵੀ ਦੇਵਤਿਆਂ ਦੇ ਵਾਂਗੂ ਬਣਨ ਦੀ ਕੋਸ਼ਿਸ਼ ਕਰਨੀ, ਕਿਉਂਕਿ ਦੇਵੀ ਦੇਵਤਿਆਂ ਦੇ ਵਰਗਾ ਬਣਨਾ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਸਨਾਤਨੀ ਅਖਵਾਉਣਾ। ਜਿੰਨੇ ਵੀ ਦੇਵੀ ਦੇਵਤੇ ਸੀ, ਸਾਰੇ ਹੀ ਕੇਸਾਧਾਰੀ ਸੀ, ਫਿਰ ਸਾਰਿਆਂ ਨੂੰ ਕੇਸਾਧਾਰੀ ਹੋਣਾ ਚਾਹੀਦਾ। ਉਹਨਾਂ ਦੇ ਵਿੱਚ ਵਿਰੋਧ ਨਹੀਂ ਸੀ, ਉਹ ਹਮੇਸ਼ਾ ਸੱਚ ਤੇ ਖੜਦੇ ਸੀ। ਜਿੱਥੇ ਬੁਰਿਆਈ ਸੀ, ਬੁਰਿਆਈ ਦਾ ਨਾਸ਼ ਕਰਦੇ ਸੀ। ਤੇ ਇੱਥੇ ਇੱਕ ਦੂਜੇ ਧਰਮਾਂ ਨੂੰ ਠੇਸ ਪਹੁੰਚਾਉਂਦੇ ਨੇ, ਜੋ ਕਿ ਬਹੁਤ ਗਲਤ ਹੈ। ਇਕਾਂਤ ਵਿੱਚ ਰਹਿਣਾ ਸਿੱਖਣਾ, ਆਪਣੇ ਆਪ ਨੂੰ ਇੰਨਾ ਮਜ਼ਬੂਤ ਕਰਨਾ, ਜਿੱਥੇ ਵਿਰੋਧ ਹੋ ਰਿਹਾ ਉਹ ਵਿਰੋਧ ਦਾ ਨਾਸ਼ ਕਰਨਾ। ਸਨਾਤਨੀ ਅਖਵਾਉਣਾ ਗਾ, ਦੇਵੀ ਦੇਵਤਿਆਂ ਦੇ ਵਾਂਗੂ ਬਣਨਾ ਸਿੱਖੋ, ਨਾ ਕਿ ਪਖੰਡੀਆਂ ਦੇ ਵਾਂਗੂ, ਕਿਉਂਕਿ ਜੋ ਕੁਛ ਝਾਕੀਆਂ ਦੇ ਵਿੱਚ ਹੁੰਦਾ ਉਹ ਸਾਰਾ ਪਖੰਡਵਾਦ। ਦੇਵੀ ਦੇਵਤਿਆਂ ਦੀਆਂ ਰੀਸਾਂ ਕਰਨੀਆਂ ਬੇਅਦਬੀ ਹੈ। ਦੇਵੀ ਦੇਵਤਿਆਂ ਦੇ ਵਾਂਗੂ ਚੰਗਾ ਕੰਮ ਕਰਨਾ ਸਿੱਖੋ। ਬਾਅਦ ਵਿੱਚ ਕੀ ਆ, ਪਤਾ ਨਹੀਂ ਕਿਹੜੀ ਸੰਗਤ ਦੇ ਵਿੱਚ ਬੈਠਣਾ, ਕਿਹੜਾ ਨਸ਼ਾ ਕਰਨਾ, ਇਹ ਠੀਕ ਨਹੀਂ। ਦੇਵੀ ਦੇਵਤਿਆਂ ਦੀਆਂ ਝਾਕੀਆਂ ਕੱਢਣੀਆਂ ਬਹੁਤ ਗਲਤ ਹੈ। ਸਨਾਤਨੀ ਬਣਨਾ ਗਾ, ਸਹੀ ਤਰੀਕੇ ਨਾਲ।